ਨੀ ਨੰਗਰ ਨਹੀਂ ਦੇਣਾ ਅਰਜ਼ੀਆਂ ਦਿੰਦਾ ਸੀ ਕੁਲਦੀਪ ਦੇ ਖਿਲਾਫ ਲੇਫਤਾ ਫਿਰਦਾ ਕਹਿੰਦਾ ਜਿਵੇਂ ਨਾਲਾ ਜਿੱਧਰ ਦੀ ਕੱਢਣਾ ਹੋਇਆ ਕੱਢ ਲਿਓ ਜੇ ਕੋਈ ਰੌਲਾ ਹੀ ਨਹੀਂ ਮਸਲਾ ਨਾਲੀ ਦਾ ਤੁਹਾਡੇ ਹਿਸਾਬ ਦੇ ਨਾਲ ਹੱਲ ਹੋਊਗਾ ਪ੍ਰੇ ਸਾਥੀ ਜੇਲ੍ਹ ਜਾਏ ਤੁਹਾਨੂੰ ਹੁਣ ਕੋਈ ਐ ਨਹੀਂ ਕਹਿੰਦਾ ਓਏ ਤੈਨੂੰ ਜੇਲ੍ਹ ਦਿਖਾ ਦੇਾਂਗੇ ਜੇਲ੍ਹ ਮੇਖਾਏ ਹੋ ਜੇਲ੍ਹ ਦਾ ਡਰ ਨਿਕਲ ਗਿਆ ਕਬਰਾਇਆ ਜਨਾ ਕਿਸੇ ਵੀ ਗੱਲੋਂ ਜੇ ਕੋ ਕਹੂੰ ਤੁਹਾਡੇ ਪੁਲਿਸ ਦੀ ਕੁੱਟ ਵਾਲਾ ਦੂੰ ਇਹ ਵੀ ਡਰ ਨਿਕਲ ਗਿਆ ਹੁਣ ਪੁਲਿਸ ਦੀ ਕੁੱਟ ਦਾ ਵਾਲਾ ਕੋਈ ਡਰ ਨਹੀਂ ਹੈ ਇਸ ਕਰਕੇ ਲੋਕ ਜਦੋਂ ਜੰਗਾ ਜੁੱਧਾਂ ਚ ਲੜਦੇ ਆ ਸੰਘਰਸ਼ਾਂ ਚ ਲੜਦੇ ਆ ਕੁੱਟ ਵੀ ਪੈਂਦੀ ਆ ਜਿੰਨੀ ਵੀ ਜਾਣਾ ਪੈਂਦਾ ਇਹ ਸੰਘਰਸ਼ ਦੇ ਹਿੱਸੇ ਹੁੰਦੇ ਆ ਜਿਹੜੇ ਗੁੰਡਿਆਂ ਨੇ ਗੋਲੀਆਂ ਚਲਾਈਆਂ ਜੇਲ੍ਹਾਂ ਦੇ ਪਿੱਛੇ ਸਲਾਖਾਂ ਦੇ ਪਿੱਛੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ ਜੇ ਪ੍ਰਸ਼ਾਸਨ ਇਸ ਗੱਲ ਤੋਂ ਢਿੱਲ ਮੱਠ ਕਰੂ ਨਾ ਕਿਤੇ ਐਕਸ਼ਨ ਕਮੇਟੀ ਗਈ ਆ ਨਾ ਕਿਤੇ ਚੰਦ ਭਾਣ ਦੇ ਲੋਕ ਕਹਿਆ ਤੇ ਨਾ ਕਿਤੇ ਫਰੀਦਕੋਟ ਦਾ ਐਸਐਸਪੀ ਦਫ਼ਤਰ ਉੱਥੋਂ ਪਟਿਆ ਜਾਣਾ ਸਾਰਾ ਕੁਝ ਉੱਥੇ ਹੀ ਖੜਾ ਆ ਅਸੀਂ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਅਸੀਂ ਆਪਣੀ ਕਮਿਟਮੈਂਟ ਪੂਰੀ ਕਰੀ ਆ ਆਪਣੀ ਕਮਿਟਮੈਂਟ ਪੂਰੀ ਕਰਨ ਲਈ ਦਾ ਬੰਦੇ ਦੇ ਪੁੱਤ ਉਹਨਾਂ ਨਾਲ ਦਿਨਾਂ 'ਚ ਬਣਾਵਾਂਗੇ ਸੰਘਰਸ਼ ਦੇ ਖਾੜੇ ਹੋਰ ਵੀ ਚੱਲਦੇ ਰਹਿਣੇ ਆ ਲੋਕੋ ਤਾਂ ਜਿੰਦਾਬਾਦ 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 ਹੁਣ ਬਈ ਸਾਡੇ ਕਿਹੜੇ ਗੇੜਾਂਾਂਗੇ ਚੰਡੀ ਦੀ ਵਾਰ ਬਣ ਕੇ ਜਿੰਨਾ ਸੂਲਾਂ ਨੇ ਤੈਨੂੰ ਨਾ ਸੌਣ ਦਿੱਤਾ ਛਾਂਗ ਦੇਾਂਗੇ ਖੰਡੇ ਦੀ ਧਾਰ ਬਣ ਕੇ ਗੂਠਾ ਲਾਇਆ ਨਹੀਂ ਜਿੰਨਾ ਵਦਾਵਿਆਂ ਤੇ ਜਿੰਨਾ ਕੰਧ ਸਰਹੰਦ ਦੀ ਤੋੜਨੀ ਆ ਹਾਲੇ ਤੀਕਰੇ ਸਾਡੇ ਹਥਿਆਰ ਜਾਂਦੇ ਗੂਠਾ ਲਾਇਆ ਨਹੀਂ ਜਿੰਨਾ ਵਦਾਵਿਆਂ ਤੇ ਸਿੰਘ ਅੱਜ ਵੀ ਲੱਖ ਹਜ਼ਾਰ ਜਾਂਦੇ ਇਸ ਕੱਚੀ ਗੜੀ ਚਮਕਾਉ ਰਿਕੇ ਕਿਲਾ ਦਿੱਲੀ ਦਾ ਸੀ ਝੁਕਾ ਦੇਣਾ ਝੋੜਾ ਕਰੀ ਨਾ ਕਿਲੇ ਆਨੰਦਪੁਰ ਦਾ ਕੁੱਲੀ ਕੁੱਲੀ ਨੂੰ ਕਿਲਾ ਬਣਾ ਦੇਣਾ ਕੁੱਲੀ ਕੁੱਲੀ ਨੂੰ ਕਿਲਾ ਬਣਾ ਦੇਣਾ ਅੱਜ ਕੁੱਲੀਆਂ ਚੋਂ ਉੱਠੀ ਆਵਾਜ਼ ਜਿਹਨੇ ਮਹਿਲਾ ਨੂੰ ਚੈਲੰਜ ਕਰਿਆ ਅੱਜ ਉਸ ਆਵਾਜ਼ ਨੂੰ ਬਲੰਦ ਕੀਤਾ ਸਾਡੇ ਪਿੰਡ ਨਵਾਸੀਆਂ ਨੇ ਸਾਡੀ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਨੇ ਔਰ ਜਿਹੜੇ ਕਹਿੰਦੇ ਸੀ ਕੁਲਦੀਪ ਤੇ ਸਰਪੰਚੀ ਖੋਣੀ ਆ ਗਰੀਬ ਘਰ ਦਾ ਮੁੰਡਾ ਜਰਿਆ ਨਹੀਂ ਜਾਂਦਾ ਪੰਜ ਸਾਲ ਸਰਪੰਚੀ ਚੱਲੂਗੀ ਝਾਕ ਕੇ ਦਿਖਾਇਆ ਜੋ ਤੁਹਾਡੇ ਡੇਲੇ ਕੱਢਾਂਗੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਜਿਹੜਾ ਉਹ ਕਹਿੰਦਾ ਸੀਗਾ ਕਿ ਪਾਣੀ ਨੰਗਣ ਨਹੀਂ ਦੇਣਾ ਅਰਜ਼ੀਆਂ ਦਿੰਦਾ ਸੀ ਕੁਲਦੀਪ ਦੇ ਖਿਲਾਫ ਲਫਤਾ ਫਿਰਦਾ ਕਹਿੰਦਾ ਜਿਵੇਂ ਨਾਲਾ ਜਿੱਧਰ ਦੀ ਕੱਢਣਾ ਹੋਇਆ ਕੱਢ ਲਿਓ ਜੇ ਕੋਈ ਰੌਲਾ ਹੀ ਨਹੀਂ ਮਸਲਾ ਨਾਲੀ ਦਾ ਤੁਹਾਡੇ ਹਿਸਾਬ ਦੇ ਨਾਲ ਹੱਲ ਹੋਊਗਾ ਔਰ ਦੂਸਰਾ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ-ਜਿਹੜੇ ਸਾਥੀ ਜੇਲ੍ਹ ਜਾਏ ਤੁਹਾਨੂੰ ਹੁਣ ਕੋਈ ਆਏ ਨਹੀਂ ਕਹਿੰਦਾ ਓਏ ਤੈਨੂੰ ਜੇਲ੍ਹ ਦਿਖਾ ਦੇਾਂਗੇ ਜੇਲ੍ਹ ਵੇਖ ਆਏ ਉਹ ਜੇਲ੍ਹ ਦਾ ਡਰ ਨਿਕਲ ਗਿਆ ਘਬਰਾਇਆ ਜਿਨਾ ਕਿਸੇ ਵੀ ਗੱਲੋਂ ਜੇ ਕੋ ਕੋਟੇ ਪੁਲਿਸ ਦੀ ਕੁੱਟ ਪਵਾ ਦੂ ਇਹ ਵੀ ਡਰ ਨਿਕਲ ਗਿਆ ਹੁਣ ਪੁਲਿਸ ਦੀ ਕੁੱਟ ਦਾ ਬਾਲਾ ਕੋ ਡਰ ਨਹੀਂ ਹੈ ਇਸ ਕਰਕੇ ਲੋਕ ਜਦੋਂ ਜੰਗਾ ਜੁੱਧਾਂ ਚ ਲੜਦੇ ਆ ਸੰਘਰਸ਼ਾਂ ਚ ਲੜਦੇ ਆ ਕੁੱਟ ਵੀ ਪੈਂਦੀ ਆ ਜੇਲੀ ਵੀ ਜਾਣਾ ਪੈਂਦਾ ਇਹ ਸੰਘਰਸ਼ ਦੇ ਹਿੱਸੇ ਹੁੰਦੇ ਆ ਸ਼ਹਾਦਤਾਂ ਵੀ ਸਭ ਕੁਝ ਹੋ ਜਾਂਦਾ ਵਰਤੀਆਂ ਗੋਲੀਆਂ ਵੀ ਖਾਣੀਆਂ ਪੈਂਦੀਆਂ ਸ਼ਰੇ ਵੀ ਵੱਧਿਆ ਸਾਡੇ ਨੌਜਵਾਨਾਂ ਦੇ ਸਭ ਕੁਝ ਸੰਘਰਸ਼ਾਂ ਦਾ ਹਿੱਸਾ ਪਰ ਇਹ ਝੱਲ ਕੇ ਅੱਜ ਤੁਸੀਂ ਇਹ ਸਾਬਤ ਕੀਤਾ ਕਿ ਤੁਸੀਂ ਉਸ ਦਸਵੇਂ ਪਾਸ਼ਾ ਦੇ ਜਿਨ੍ਹਾਂ ਨੇ ਰੰਗਰੇਟੇ ਗੁਰਤੇ ਬੇਟੇ ਕਹਿ ਕੇ ਤੁਹਾਨੂੰ ਕਾਲਜੇ ਨਾਲ ਲਾਇਆ ਉਹਦੇ ਬਾਅਦਸੋਂ ਔਰ ਅੱਜ ਤੁਸੀਂ ਉਸ ਕੁੱਲੀ ਨੂੰ ਕਿਲਾ ਬਣਾਉਣ ਦੀ ਲੜਾਈ ਦੇ ਵਿੱਚ ਸ਼ਾਮਲ ਹੋ ਮੈਂ ਲਾਸਟ ਤੇ ਬੜੀਆਂ ਗੱਲਾਂ ਨਹੀਂ ਕਰਨੀਆਂ ਇੱਕੋ ਗੱਲ ਕਹਿ ਕੇ ਸਾਰੀ ਸੰਗਤ ਦਾ ਧੰਨਵਾਦ ਕਰੂੰ ਕਿ ਤੁਹਾਡੇ ਨਾਲ ਕਮਿਟਮੈਂਟ ਕਰਕੇ ਗਏ ਸੀ ਪਹਿਲੇ ਦਿਨ ਜਦੋਂ ਮਯਾਰਾ ਕੱਢਿਆ ਪਿੰਡ 'ਚ ਕਿ ਪਰਸੋਂ ਆਪਣੇ ਬੰਦੇ ਘਰੇ ਹੋਣਗੇ ਡਰਨਾ ਨਹੀਂ ਸਾਰੇ ਘਰਾਂ ਚ ਆਜੋ ਅਸੀਂ ਆਪਦੇ ਵਾਦਾ ਪੂਰਾ ਕੀਤਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਡੱਟ ਕੇ ਖੜੇ ਆ ਨੌਜਵਾਨ ਪੰਜਾਬ ਜ਼ਿੰਦਾਬਾਦ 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 ਲਾਸਟ ਬੇਨਤੀ ਜੋ ਲੜਦੇ ਲੋਕ ਜੇਲਾ ਤੋਂ ਨਹੀਂ ਡਰਦੇ ਲੋਕ ਲਾਸਟ ਬੇਨਤੀ ਕਰਨੀ ਆ ਤੁਹਾਨੂੰ ਇੱਕ ਲੋੜ ਪਈ ਤਾਂ ਜੁੱਤੀ ਨਾਲ ਲਾਸਟ ਬੇਨਤੀ ਇਹ ਆ ਸਾਥੀਓ ਕਿ ਮੇਰੇ ਤੋਂ ਪਹਿਲਾਂ ਸਾਰੇ ਸਾਥੀਆਂ ਨੇ ਇਹ ਕਿਹਾ ਕਿ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਵੋਟ ਪਟੋਰੂ ਪਾਰਟੀਆਂ ਵੋਟਾਂ ਦੇ ਦਿਨਾਂ 'ਚ ਆ ਕੰਨ ਕੱਢਦੀਆਂ ਬਥੇਰੇ ਨਤੇਰੇ ਤੁਹਾਡੇ ਕੋਲੇ ਆਉਣਗੇ ਕਿ ਆ ਨਹੀਂ ਹੋਇਆ ਉਹ ਨਹੀਂ ਹੋਇਆ ਅਸੀਂ ਜਦੋਂ ਤੁਹਾਨੂੰ ਕਹਤਾ ਕਿ ਮੁਆਵਜ਼ਾ ਮਿਲੂ ਜ਼ਖਮੀਆਂ ਦਾ ਇਲਾਜ ਹੋਊ ਜਿਹੜੇ ਗੁੰਡਿਆਂ ਨੇ ਗੋਲੀਆਂ ਚਲਾਈਆਂ ਜੇਲ੍ਹਾਂ ਦੇ ਪਿੱਛੇ ਸਲਾਖਾਂ ਦੇ ਪਿੱਛੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ ਜੇ ਪ੍ਰਸ਼ਾਸਨ ਇਸ ਗੱਲ ਤੋਂ ਢਿੱਲ ਮੱਠ ਪਰੂ ਨਾ ਕਿਤੇ ਐਕਸ਼ਨ ਕਮੇਟੀ ਗਈ ਆ ਨਾ ਕਿਤੇ ਚੰਦ ਭਾਣਦੇ ਲੋਕ ਆ ਤੇ ਨਾ ਕਿਤੇ ਫਰੀਦਕੋਟ ਦਾ ਐਸਐਸਪੀ ਦਫਤਰ ਉਥੋਂ ਪਟਿਆ ਜਾਣਾ ਸਾਰਾ ਕੁਝ ਉਥੇ ਹੀ ਖੜਾ ਅਸੀਂ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਅਸੀਂ ਆਪਣੀ ਕਮਿਟਮੈਂਟ ਪੂਰੀ ਕਰੀ ਆ ਆਪਣੀ ਕਮਿਟਮੈਂਟ ਪੂਰੀ ਕਰਨ ਨਹੀਂ ਤਾਂ ਬੰਦੇ ਦੇ ਪੁੱਤ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ ਸੰਘਰਸ਼ ਦੇ ਖਾੜੇ ਹੋਰ ਵੀ ਚੱਲਦੇ ਰਹਿਣੇ ਆ ਅਸੀਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਨੇ ਆ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆ ਜੱਥੇਬੰਦੀ ਤੋਂ ਬਿਨਾ ਦੋਸਤੋਂ ਗੁਜ਼ਾਰਾ ਨਹੀਂ ਹੈ ਲੁਟੇਰਿਆਂ ਨੇ ਤੁਹਾਨੂੰ 70 ਸਾਲ ਤੋਂ ਵਰਤਿਆ ਵਰਤ ਕੇ ਸੱਟ ਜਾਂਦੇ ਆ ਵੋਟਾਂ ਲੈ ਕੇ ਕੋਈ ਦਿੱਲੀ ਚਲਾ ਜਾਂਦਾ ਕੋਈ ਚੰਡੀਗੜ੍ਹ ਚਲਾ ਜਾਂਦਾ ਤੁਹਾਨੂੰ 5 ਸਾਲ ਦਿਖਦੇ ਨਹੀਂ ਹੈ ਤੁਹਾਡੇ ਨਾਲ ਖੜਨਾ ਇੰਨਾ ਲੋਕਾਂ ਨੇ ਤੁਹਾਡੇ ਨਾਲ ਖੜਨਾ ਇੰਨਾ ਮਜ਼ਦੂਰ ਜੱਫੇਬੰਦੀਆਂ ਨੇ ਇੰਨਾ ਹੱਕੂਆਂ ਨੇ ਜਿਹੜੇ ਹਰ ਝੱਖੜ ਦੇ ਵਿੱਚ ਹਰ ਜਿਹੜੀ ਉਹ ਖਿਆਈ ਦੇ ਵਿੱਚ ਤੁਹਾਡੀ ਢਾਲ ਬਣਗੇ ਹਮੇਸ਼ਾ ਇਹ ਯਾਦ ਰੱਖਿਓ ਕਿ ਜਿਹੜੇ ਲੋਕ ਜੱਫੇਬੰਦ ਹੋਣਗੇ ਜੰਗਲ ਦੇ ਵਿੱਚ ਬਚ ਵੀ ਹੋ ਰਹੇ ਆ ਜਿਹੜੇ ਝੁੰਡਾਂ ਚ ਰਹਿੰਦੇ ਆ ਇਕੱਲੇ ਇਕੱਲੇ ਖਤਮ ਹੋ ਰਹੇ ਆ ਇਸ ਤਰ੍ਹਾਂ ਕੇ ਜੱਫੇਬੰਦੀਆਂ ਦੇ ਨਾਲ ਜੁੜੋ ਅਬ ਦਾ ਕੱਟ ਬਣਾ ਕੇ ਰੱਖੀਏ ਟਾਈਮ ਪਹਿਲਾਂ ਹੀ ਬਹੁਤ ਹੋ ਗਿਆ ਜਿੰਨਾਂ ਦਾ ਵੀ ਸਾਰੇ ਸੰਘਰਸ਼ ਚ ਯੋਗਦਾਨ ਰਿਹਾ ਕਿਸੇ ਨੇ ਸਾਡੇ ਪੱਖ ਚ ਪੋਸਟ ਵੀ ਪਾਈ ਸਾਰਾ ਮੀਡੀਆ 12 1 ਵਜੇ ਤੱਕ ਇੱਥੇ ਖੜਾ ਸੀ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜਿੰਨਾਂ ਸਾਡੇ ਸਾਥੀਆਂ ਨੇ ਨਾਲ ਤੁਰ ਕੇ ਸਹਿਯੋਗ ਦਿੱਤਾ ਫੰਡ ਨਾਲ ਸਹਿਯੋਗ ਦਿੱਤਾ ਵਹੀਕਲ ਨਾਲ ਸਹਿਯੋਗ ਦਿੱਤਾ ਤੇ ਮੈਂ ਬੇਨਤੀ ਖਾਸ ਕਰਕੇ ਧੰਨਵਾਦ ਕਰੂੰਗਾ ਭਾਰਤੀ ਕਿਸਾਨ ਯੂਨੀਅਨ ਨੇਕਤਾ ਉਗਰਾਹਾ ਪੁੱਲ ਹਿੰਦ ਕਿਸਾਨ ਸਭਾ ਕੀਰਤੀ ਕਿਸਾਨ ਯੂਨੀਅਨ ਕਿੰਨਾ ਜਥੇਬੰਦੀਆਂ ਨੇ ਬੰਨ ਨਹੀਂ ਦਿੱਤਾ ਜਿਹੜੇ ਜੱਟ ਵਰਸੇ ਦਲਤ ਦਾ ਮੁੱਦਾ ਬਣਾਉਣਾ ਚਾਹੁੰਦੇ ਸੀਗੇ ਜਿਹੜੇ ਇਹਨਾਂ ਨੇ ਫਰਜ ਨਭਾਇਆ ਨੀਚਾ ਅੰਦਰ ਨੀਚ ਜਾਤ ਨੀਚੀ ਹਿਉਂਟ ਨੀਚ ਨਾਨਕ ਤਿੰਨ ਕੇ ਸੰਗ ਸਾਥ ਵੱਡਿਆ ਸੋਗਾ ਰੀਸ ਇਹਨਾਂ ਲੋਕਾਂ ਨੇ ਸਾਫਤ ਕੀਤਾ ਕਿ ਅਸੀਂ ਭਾਈ ਲਾਲੋ ਦੇ ਵਾਰਸਾਂ ਇਹਨਾਂ ਲੋਕਾਂ ਨੇ ਸਾਫਤ ਕੀਤਾ ਕਿ ਅਸੀਂ ਬਾਬੇ ਨਾਨਕ ਦੇ ਵਾਰਸਾਂ ਜਿਹੜੇ ਸਮਾਜ ਚ ਦੱਬੇ ਕੁਚਲੇ ਸਮਝੇ ਜਾਂਦੇ ਆ ਉਹਨਾਂ ਦੇ ਨਾਲ ਧਿਰ ਪਾੜ ਕੇ ਖੜ ਗਏ ਅਸੀਂ ਧੰਨਵਾਦ ਕਰਦੇ ਹਾਂ ਕਸਾਲ ਜਥੇਬੰਦੀਆਂ ਦਾ ਵੀ ਸਾਰੇ ਸਾਥੀ ਹੋਣਾ ਅੱਜ ਦਾ ਪ੍ਰੋਗਰਾਮ ਸਮਾਪਤਾ ਵਾਹਿਗੁਰੂ ਜੀ ਕਾ ਖਾਲਸਾ ਉਹੋ ਜੀ ਲੱਕੀ ਫਤੇ ਨਾਰੇ ਮਾਰ ਕੇ ਗੱਲ ਸਮਾਪਤ ਕਰਾਂਗੇ ਲੋਕਾਂ ਦਾ ਜਿੰਦਾਬਾਦ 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 ਹੁਣ ਬਈ ਸਾਡੇ ਕਿਹੜੇ ਢੇੜੇ ਤੋਂ ਆਏ ਆ ਬੰਦੇ ਸਾਡੇ ਭੈਣ ਭਰਾ ਉਹਨਾਂ ਦੀ ਇੱਕ ਥੋੜੀ